ਬਾਂਦਰ ਕੀ ਜਾਣੇ ਅਦਰਕ ਦਾ ਸਵਾਦ, ਇਹ ਗੱਲ ਤਾਂ ਤੁਸੀਂ ਸੁਣੀ ਹੋਣੀ ਹੈ, ਪਰ ਇਹ ਹੁਣ ਪੁਰਾਣੀ ਹੋ ਗਈ ਹੈ। ਬਾਂਦਰ ਅਦਰਕ ਦਾ ਸਵਾਦ ਜਾਣੇ ਨਾ ਜਾਣੇ, ਪਰ ਬਾਂਦਰ ਖੰਡ ਦਾ ਸਵਾਦ ਜ਼ਰੂਰ ਜਾਣਦੇ ਆ। ਇਸੇ ਕਰਕੇ ਤਾਂ ਬਾਂਦਰ 30 ਦਿਨਾਂ ਦੇ ਵਿੱਚ ਵਿੱਚ 35 ਲੱਖ ਦੀ ਖੰਡ ਖਾ ਗਏ ਹੈ। ਇਹ ਬਿਲਕੁਲ ਤੁਸੀਂ ਸਹੀ ਸੁਣਿਆ ਹੈ। ਇਹ ਮਾਮਲਾ ਜਿਹੜਾ ਸਾਹਮਣੇ ਆ ਚੁੱਕਿਆ ਹੈ ਕਿ ਬਾਂਦਰ ਇੱਕ ਮਹੀਨੇ ਦੇ ਵਿੱਚ ਵਿੱਚ 1137 ਕੁਇੰਟਲ ਖੰਡ ਜਿਹੜੀ ਆ ਉਹ ਖਾ ਗਏ ਹੈ ਤੇ 35 ਲੱਖ ਰੁਪਏ ਦੀ ਇਹ ਖੰਡ ਬਣਦੀ ਹੈ। ਮਾਮਲਾ ਇਹ ਸਾਹਮਣੇ ਆਇਆ ਇੱਕ ਖੰਡ ਦੀ ਮਿੱਲ ਦਾ, ਜੋ ਕਿ 2021 ਤੋਂ ਬੰਦ ਪਈ ਸੀ। ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਫਰਵਰੀ ਦੇ ਵਿੱਚ ਇਸ ਮਿੱਲ ਦੇ ਵਿੱਚ ਜਿਹੜਾ ਖੰਡ ਦਾ ਸਟਾਕ ਪਿਆ ਸੀ, ਉਹਨੂੰ ਚੈੱਕ ਕੀਤਾ ਗਿਆ ਤੇ ਫਿਰ ਮਾਰਚ ਦੇ ਵਿੱਚ ਜਦੋਂ ਦੁਬਾਰੇ ਚੈੱਕ ਕੀਤਾ ਗਿਆ, 30 ਦਿਨਾਂ ਦੇ ਵਿੱਚ ਵਿੱਚ 1137 ਕੁਇੰਟਲ ਖੰਡ ਜਿਹੜੀ ਹੈ ਉਹ ਘਟ ਗਈ ਹੈ। ਹੁਣ ਜਿਹੜੇ ਵੱਡੇ ਅਧਿਕਾਰੀ ਜਿਹੜੇ ਸੀਗੇ, ਉਹ ਖੰਡ ਦਾ ਆਡਿਟ ਕਰਨ ਆਏ ਸੀ, ਖੰਡ ਨੂੰ ਚੈੱਕ ਕਰਨ ਆਏ ਸੀ, ਸਟਾਕ ਨੂੰ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ 1137 ਕੁਇੰਟਲ 35 ਲੱਖ ਰੁਪਏ ਦੀ ਖੰਡ ਕਿੱਧਰ ਗਈ, ਉਹਨਾਂ ਨੇ ਉਹ ਮਿੱਲ ਦੇ ਅਧਿਕਾਰੀਆਂ ਨੂੰ ਬੁਲਾਇਆ ਜਿਹੜੇ ਉੱਥੇ ਦੇਖ ਰੇਖ ਕਰਦੇ ਸੀ ਤੇ ਉਹਨਾਂ ਤੋਂ ਜਦੋਂ ਪੁੱਛਿਆ ਕਿ ਇਹ ਖੰਡ ਕਿੱਧਰ ਗਈ, ਤੇ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤਾਂ ਫੇਰ ਉਸ ਤੋਂ ਬਾਅਦ ਜਿਹੜਾ ਜਵਾਬ ਦਿੱਤਾ ਗਿਆ ਕਿ ਇੱਕ ਤਾਂ ਜੀ ਫਰਵਰੀ ਦੇ ਵਿੱਚ ਮੀਂਹ ਬਹੁਤ ਪਿਆ ਏ, ਹੋ ਸਕਦਾ ਮੀਂਹ ਦੇ ਕਰਕੇ ਖੰਡ ਖਰਾਬ ਹੋ ਗਈ ਹੋਵੇ, ਤੇ ਨੰਬਰ 2 ਤੇ ਜਿਹੜਾ ਇਹ ਜਵਾਬ ਦਿੱਤਾ ਗਿਆ ਕਿ ਇਸ ਮਿੱਲ ਦੇ ਵਿੱਚ ਬਾਂਦਰ ਬਹੁਤ ਰਹਿੰਦੇ ਆ, ਹੋ ਸਕਦਾ ਇਹ ਖੰਡ ਉਹ ਬਾਂਦਰ ਖਾ ਗਏ। ਪਰ ਜਿਹੜੇ ਅਧਿਕਾਰੀ ਵੱਡੇ ਆਏ ਸੀਗੇ ਚੈੱਕ ਕਰਨ ਦੇ ਲਈ, ਉਹਨਾਂ ਦੇ ਇਹ ਗੱਲ ਗਲੇ ਚੋਂ ਥੱਲੇ ਨਹੀਂ ਉਤਰੀ। ਉਹ ਮੰਨਣ ਨੂੰ ਤਿਆਰ ਨਹੀਂ ਹੋਏ ਕਿ 35 ਲੱਖ ਰੁਪਏ ਦੀ ਖੰਡ, 1137 ਕੁਇੰਟਲ ਖੰਡ ਇੱਕ ਮਹੀਨੇ 'ਚ ਬਾਂਦਰ ਕਿਵੇਂ ਖਾ ਗਏ ਆ। ਸੋ ਇਹ ਪੂਰਾ ਮਾਮਲਾ ਜਿਹੜਾ ਹੈਗਾ ਉੱਤਰ ਪ੍ਰਦੇਸ਼ ਦੇ ਅਲੀਗੜ੍ਹ 'ਚ ਸਾਥਾ ਮਿਲ ਦੀ ਖੰਡ ਹੈ, ਜਿੱਥੋਂ ਇਹ ਪੂਰਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਔਰ ਬੜੀ ਹੈਰਾਨੀ ਵਾਲਾ ਮਾਮਲਾ ਹੈ। ਜਿਹੜਾ ਜਿਹੜਾ ਬੰਦਾ ਇਹ ਖਬਰ ਸੁਣਦਾ ਹੈ ਕਿ 30 ਦਿਨਾਂ ਦੇ ਵਿੱਚ ਵਿੱਚ 35 ਲੱਖ ਰੁਪਏ ਦੀ ਖੰਡ ਬਾਂਦਰ ਕਿਵੇਂ ਖਾ ਗਏ ਹੈ ਇਹ, ਕਿਉਂਕਿ ਹੁਣ ਜਿਹੜੇ ਵੱਡੇ ਅਧਿਕਾਰੀਆਂ ਨੇ ਮਨਾ ਕਰਤਾ, ਉਹਨਾਂ ਦੇ ਗੱਲ ਅੰਦਰ ਨਹੀਂ ਉਤਰੀ। ਪਰ ਇਹ ਹੁਣ ਖੰਡ ਜਾਨਵਰ ਬਾਂਦਰ ਜਿਹੜੇ ਆ ਉਹ ਖਾ ਗਏ ਆ ਜਾਂ ਫਿਰ ਕਿਸੇ ਹੋਰ ਬਾਂਦਰਾਂ ਦਾ ਇਹ ਘਰ ਹੈ ਜਿਹੜੇ ਇਹ ਖੰਡ ਖਾ ਗਏ ਆ, ਤੇ ਹੁਣ ਜਿਹੜੀ ਹੈ ਕਿਤੇ ਨਾ ਕਿਤੇ ਐਡਜਸਟਮੈਂਟ ਕਰਨ ਦੀ ਉਹ ਕੋਸ਼ਿਸ਼ ਕਰਨਗੇ। ਹੁਣ ਜਦੋਂ ਜ਼ਿਲ੍ਹਾ ਲੇਖਾ ਅਫਸਰ, ਪੰਚਾਇਤ ਦੀ ਲੇਖਾ ਕਮੇਟੀ ਅਤੇ ਸਹਿਕਾਰੀ ਸਭਾਵਾਂ ਦੇ ਟੀਮ ਜਿਹੜੀ ਹੈਗੀ ਹੈ, ਸਰਕਾਰੀ ਸਭਾਵਾਂ ਦੀ ਜਿਹੜੀ ਟੀਮ ਆ ਉਹ ਇੱਥੇ ਪਹੁੰਚੀ ਹੈ। ਇਸ ਟੀਮ ਨੇ ਜਦੋਂ ਮਿੱਲ ਦੇ ਵਿੱਚ ਖੰਡ ਦਾ ਆਡਿਟ ਕੀਤਾ ਤਾਂ ਉਦੋਂ ਬਾਅਦ ਅੱਖਾਂ ਖੋਲ੍ਹਦੇ ਖੁਲਾਸੇ ਸਾਹਮਣੇ ਆਏ ਹੈ। ਪਤਾ ਲੱਗਿਆ ਕਿ ਇੱਕ ਮਹੀਨੇ ਦੇ ਵਿੱਚ ਹੀ 1137 ਕੁਇੰਟਲ ਖੰਡ ਗਾਇਬ ਹੋ ਗਈ ਹੈ। ਇੱਥੇ ਤੁਹਾਨੂੰ ਦੱਸ ਦਿੰਨੇ ਆ ਕਿ ਪਿਛਲੇ ਸਾਲ ਅਕਤੂਬਰ 2023 ਦੇ ਵਿੱਚ ਖੰਡ ਦਾ ਸਟਾਕ ਬਿਲਕੁਲ ਠੀਕ ਸੀਗਾ। 29 ਫਰਵਰੀ 2024, ਇਸੇ ਸਾਲ ਦੀ ਗੱਲ ਕਰ ਰਹੇ ਹਾਂ, 29 ਫਰਵਰੀ 2024 ਨੂੰ ਲਗਭਗ 1538 ਕੁਇੰਟਲ ਖੰਡ ਦਾ ਇਸ ਮਿੱਲ ਦੇ ਵਿੱਚ ਸਟਾਕ ਪਿਆ ਸੀ। ਹੁਣ ਧਿਆਨ ਦੇ ਨਾਲ ਸੁਣਿਓ, ਪਰ 31 ਮਾਰਚ ਨੂੰ ਇੱਕ ਮਹੀਨਾ ਬਾਅਦ ਹੀ ਸਾਰਾ ਕੁਝ ਬਦਲ ਗਿਆ। 1137 ਕੁਇੰਟਲ ਜਿਹੜੀ ਖੰਡ ਦਾ ਹਿਸਾਬ ਹੈ ਉਹ ਨਹੀਂ ਮਿਲ ਰਿਹਾ। ਇੱਕ ਮਹੀਨੇ ਦੇ ਵਿੱਚ ਇੰਨੀ ਖੰਡ ਕਿੱਥੇ ਜਾ ਸਕਦੀ ਹੈ? ਖੈਰ, ਜਿਹੜੇ ਅਧਿਕਾਰੀ ਆਏ ਹੋਏ ਸੀ ਉਹਨਾਂ ਨੇ ਮੀਂਹ ਅਤੇ ਬਾਂਦਰਾਂ ਦੀ ਗੱਲ ਦੇ ਨਾਲ ਬਿਲਕੁਲ ਵੀ ਸਹਿਮਤੀ ਨਹੀਂ ਪ੍ਰਗਟਾਈ। ਉਹਨਾਂ ਦੇ ਗੱਲ ਦੇ ਵਿੱਚੋਂ ਇਹ ਗੱਲ ਥੱਲੇ ਨਹੀਂ ਉਤਰੀ ਕਿ ਬਾਂਦਰ ਇੰਨੀ ਜ਼ਿਆਦਾ 30 ਦਿਨਾਂ ਦੇ ਵਿੱਚ ਵਿੱਚ 35 ਕੁਇੰਟਲ ਖੰਡ ਜਿਹੜੀ ਹੈ ਉਹ ਖਾ ਸਕਦੇ ਹੈ। ਸੋ ਮੁੱਖ ਦੀ ਗੱਲ ਇਹ ਹੈ ਕਿ ਹੁਣ ਜਿਹੜੀ ਆਡਿਟ ਕਰਨ ਦੇ ਲਈ ਜਿਹੜੀ ਟੀਮ ਆਈ ਸੀ, ਉਹਨਾਂ ਅਧਿਕਾਰੀਆਂ ਨੇ ਇਸ ਪੂਰੇ ਘਪਲੇ ਦੇ ਵਿੱਚ 6 ਜਾਣਿਆਂ ਨੂੰ ਦੋਸ਼ੀ ਪਾਇਆ ਤੇ ਇਹਨਾਂ ਦੇ ਜਿਹੜੇ ਆ ਖੇਮੇ ਦੇ ਵਿੱਚ ਹੀ ਇਹ 35 ਲੱਖ ਰੁਪਈਆ ਪਾਇਆ ਗਿਆ ਹੈ ਕਿ ਇਹਨਾਂ ਤੋਂ ਹੀ ਇਹਦੀ ਵਸੂਲੀ ਕੀਤੀ ਜਾਊਗੀ। ਹੁਣ ਇੱਕ ਚੀਜ਼ ਧਿਆਨ ਦੇ ਨਾਲ ਵਾਕਈ ਇੱਥੇ ਸੋਚਣੀ ਬਣਦੀ ਹੈ। ਹੁਣ ਸ਼ੂਗਰ ਮਿੱਲ ਦੇ ਜਿਹੜੇ ਪ੍ਰਬੰਧਕ ਅਧਿਕਾਰੀ ਹੈ ਉਹ ਕਹਿੰਦੇ ਆ ਬਾਂਦਰ ਖਾ ਗਏ। ਜਿਹੜੀ ਆਡਿਟ ਕਰਨ ਦੇ ਲਈ ਟੀਮ ਆਈ ਆ ਵੱਡੇ ਅਧਿਕਾਰੀ, ਉਹ ਇਹ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ। ਜੇ ਫਿਰ ਇਹ ਖੰਡ ਜਾਨਵਰ ਜਿਹੜੇ ਬਾਂਦਰ ਹੈ ਉਹਨਾਂ ਨੇ ਨਹੀਂ ਖਾਧੀ, ਤਾਂ ਫਿਰ ਕਿਹੜੇ ਬਾਂਦਰ ਹੈ ਜਿਹੜੇ ਇਹ 35 ਲੱਖ ਦੀ ਖੰਡ ਖਾ ਗਏ ਜਾਂ ਖਾਣ ਦੀ ਕੋਸ਼ਿਸ਼ ਕੀਤੀ ਗਈ ਹੈ? ਇਹ ਤਾਂ ਆਉਣ ਵਾਲਾ ਹੁਣ ਵਕਤ ਦੱਸੂਗਾ, ਜਦੋਂ ਚੰਗੀ ਤਰੀਕੇ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾਊਗੀ। ਤੁਹਾਡਾ ਇਸ ਖੰਡ ਨੂੰ ਲੈ ਕੇ ਕੀ ਕਹਿਣਾ ਹੈ ਕਿ ਵਾਕਈ 35 ਲੱਖ ਦੀ ਖੰਡ ਉਹ ਬਾਂਦਰ ਹੀ ਖਾ ਗਏ ਹੈ ਜਾਂ ਕੋਈ ਮਾਮਲਾ ਤੁਹਾਨੂੰ ਵੀ ਹੋਰ ਲੱਗਦਾ ਹੈ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ।